ਪਾਉਣ ਦੇ ਲਈ ਰਾਣਾ ਨੌਜਵਾਨ ਧਾਵੀ ਇਸ ਵੇਲੇ ਫਿਰ ਮੈਦਾਨ ਦੇ ਵਿੱਚ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਖੜੇ ਆ ਸੈਣੀ ਮਾਜਰੇ ਦੀ ਟੀਮ ਦੇ, ਕਿਹੜਾ ਸਿਆੜ ਵਾਲੇ ਰਾਣੇ ਦੀ ਪੈਂਦੀ ਕਬੱਡੀ ਤੇ ਇੱਕ ਰਾਣਾ ਜੋਧਾਂ ਵਾਲਾ ਵੀ ਇਸ ਟੂਰਨਾਮੈਂਟ ਤੇ ਪੁੱਜਿਆ। ਤੇ ਇਧਰ ਜਾਫੀ ਲੱਗਿਆ ਹੋਇਆ ਖੁੱਚੀ ਲਾਉਂਦਾ ਹੋਇਆ ਸਿਰੇ ਦਾ ਜੱਫਾ, ਬੱਲੇ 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 ਮੈਦਾਨ ਦੇ ਵਿੱਚ ਹੋਈ ਪਈ ਆ। 30 ਸਕਿੰਟ ਦਾ ਸਮਾਂ, 17, 18, 19, 20, 21, 22, 23, 24, ਪਰ ਪੁਆਇੰਟ ਜਿਹੜਾ ਇਹ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਮੈਚ ਦਾ ਸਮਾਂ ਸਮਾਪਤ ਆ ਜੀ। ਦਰਸ਼ਕ ਵੀਰ ਨੋਟ ਕਰ ਲੈਣਾ, ਇਸ ਮੈਚ ਦੇ ਵਿੱਚ ਸੈਣੀ ਮਾਜਰੇ ਦੀ ਟੀਮ ਦੇ ਪੁਆਇੰਟ ਰਹੇ ਆ 10.5, ਸਿਆੜ ਦੀ ਟੀਮ ਦੇ 7 ਪੁਆਇੰਟ ਰਹੇ ਆ। ਸੈਣੀ ਮਾਜਰੇ ਦੀ ਟੀਮ ਇਸ ਮੈਚ ਦੇ ਵਿੱਚ ਵਿਨਰ ਆ। ਬੱਬੂ Khanna ਸਾਡਾ ਭਰਾ ਵੀ ਅਗਲੇ ਮੈਚ ਦੇ ਲਈ ਗਰਾਊਂਡ ਦੇ ਵਿੱਚ ਪਹੁੰਚ ਜਾਵੇ।
ਬਈ 100 ਰੁਪਇਆ ਜਾਫੀ ਦਾ ਸੀ।
ਉਧਰ ਕਬੱਡੀ ਦਾ ਸਟਾਰ ਕਹਿੰਦੇ, ਭਾਵੇਂ ਯੂਰਪ ਦੀ ਗੱਲ ਆ, ਭਾਵੇਂ ਇੰਗਲੈਂਡ ਦੀ, ਭਾਵੇਂ ਕੈਨੇਡਾ ਦੀ, ਯਰਗੜੀ ਵਾਲਾ ਸੀਰਾ ਵੀ ਇਸ ਟੂਰਨਾਮੈਂਟ ਤੇ ਪੁੱਜਿਆ ਤੇ ਸਾਲ ਕਹਿੰਦੇ ਯੂਰਪ ਦੇ ਕਈ ਕੱਪਾਂ ਦਾ ਫਸਟ ਰਿਹਾ। ਉਸ ਵੀਰ ਦਾ ਵੀ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਆ। ਸਮਾਓ ਵਰਸਜ ਬਦਰੇ ਦੀਆਂ ਟੀਮਾਂ ਦੇ ਦਰਮਿਆਨ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ। ਕਬੱਡੀ 75 ਕਿਲੋ ਦੇ ਦੋਨੋਂ ਪ੍ਰਾਈਜ਼ ਗੈਰੀ ਕੈਨੇਡਾ ਸਾਡੇ ਉਸ ਭਰਾ ਦੇ ਵੱਲੋਂ ਦਿੱਤੇ ਜਾਣੇ ਆ। ਆਸਟ੍ਰੇਲੀਆ ਵਾਲਾ ਰਿੰਕੂ ਕਹਿੰਦੇ ਹਰਿੰਦਰ ਬੈਨੀਪਾਲ ਦਾ ਭਰਾ, ਉਸ ਵੀਰ ਦਾ ਵੀ ਕਹਿੰਦੇ 1 ਲੱਖ ਰੁਪਏ ਦਾ ਯੋਗਦਾਨ ਹੈ। ਸਰਦਾਰ ਬਲਵੀਰ ਸਿੰਘ ਜੀ USA, ਉਹਨਾਂ ਵੱਲੋਂ ਕਹਿੰਦੇ ਪਹਿਲਾ ਪ੍ਰਾਈਜ਼ ਜਿਹੜਾ ਅੱਜ ਦੇ ਇਸ ਟੂਰਨਾਮੈਂਟ ਦਾ ਦਿੱਤਾ ਜਾ ਰਿਹਾ। ਰਵੀ Rajewal, ਮਨੀ ਮੰਗੋ ਲੱਡੂ ਦੇ ਲਈ ਜਿਹੜੇ ਵੱਡੇ ਮਾਇਆ ਦੇ ਗੱਫੇ ਉਹ ਪੁੱਜਦੇ ਕਰ ਰਹੇ ਆ। ਅਮਨ ਸਟੂਡੀਓ ਵਾਲੇ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਆ। ਆ ਮੈਚ ਵੀ ਜਿਹੜਾ ਦਰਸ਼ਕ ਵੀਰੋ ਸ਼ੁਰੂ ਹੋਣ ਲੱਗਿਆ, ਇਹ ਮੈਚ ਵੀ ਪੂਰਾ ਸਿਰੇ ਦਾ ਮੈਚ ਹੋਵੇਗਾ। ਇੱਕ ਬੰਨੇ ਟੀਮ ਜਿਹੜੀ ਪੰਜਾਬ ਦੇ ਕਬੱਡੀ ਕੱਪਾਂ ਦੀ ਜ਼ਿਆਦਾਤਰ ਵਿਨਰ ਟੀਮ ਬਣਦੀ ਆ, ਉਹ ਟੀਮ ਬਦਰੇ ਪਿੰਡ ਦੀ ਆ, ਨਿੱਕੇ ਹੋਣੀ ਮੇਜਰ ਮਿਰਗੁਣੀ ਇਸ ਟੀਮ ਦੇ ਵਿੱਚ ਖੇਡਣ ਦੇ ਲਈ ਪੁੱਜੇ ਆ। ਤੇ ਦੂਜੀ ਸਾਈਡ ਤੇ ਜਿਹੜੀ ਟੀਮ ਆ, ਉਹ ਟੀਮ ਸਮਾਓ ਪਿੰਡ ਦੀ ਖੇਡ ਰਹੀ ਆ। ਆਪਾਂ ਪਹਿਲਾਂ ਵੀ ਵੇਖਿਆ, ਕਾਲੇ ਉਹਨਾਂ ਨੇ, ਜੱਸੇ ਉਹਨਾਂ ਨੇ ਵਧੀਆ ਕਬੱਡੀਆਂ ਪਾਈਆਂ। ਤੇ ਓਪਨ ਦੇ ਪਹਿਲੇ ਮੈਚ ਦੇ ਲਈ ਵੇਰ ਖੁਰਦ ਵਰਸਸ ਧਨੌਲੇ ਦੀਆਂ ਟੀਮਾਂ ਪੁੱਜਣ।
ਹੈਲੋ, ਨਿੱਕੇ ਬਦਰੇ ਨੂੰ ਜਿਹੜਾ ਵੀ ਜਾਫੀ ਜੱਫਾ ਲਾਊ 200 ਰੁਪਿਆ ਨਿੰਦਾ ਬੇਗੋਵਾਲ USA ਵੱਲੋਂ।
ਹੈਲੋ।
ਨਿੱਕੇ ਬਦਰੇ ਨੂੰ ਜਿਹੜਾ ਵੀ ਜਾਫੀ ਜੱਫਾ ਲਾਊ 200 ਰੁਪਿਆ ਉਹਨੂੰ ਦਿੱਤਾ ਜਾਊਗਾ।
ਬਦਰੇ ਦੀ ਟੀਮ ਜਿਹੜੀ ਉਹ ਸਟੇਜ ਦੇ ਬਿਲਕੁਲ ਖੱਬੀ ਸਾਈਡ ਤੇ ਤੇ ਦੂਜੀ ਸਾਈਡ ਤੇ ਟੀਮ ਸਮਾਓ ਪਿੰਡ ਦੀ ਖੇਡ ਰਹੀ ਆ। ਪਹਿਲੀ ਕਬੱਡੀ ਨਿੱਕਾ ਪਾ ਰਿਹਾ ਤੇ ਮਾਈਕ ਤੇ ਇਸ ਏਰੀਏ ਦਾ ਮਸ਼ਹੂਰ ਕਮੈਂਟੇਟਰ ਆ ਬੱਬੂ ਖੰਨੇ ਵਾਲਾ, ਨਿੱਕੇ ਦੀ ਕਬੱਡੀ ਦੀ ਗੱਲ ਕਰੂ।
ਬਈ ਲੱਕੀ ਡਰਾਲੇ ਹਰਜੀਤ ਸਿੰਘ ਜੀਤਾ ਤੇ ਸੋਢੀ ਵੀਰ ਆ, ਸਾਨੂੰ ਗੇਟ ਤੇ ਬੰਦੇ 500 ਰੁਪਇਆ ਦੇ ਕੇ ਗਏ ਨੇ ਵੀ ਸਾਡੀਆਂ ਪਰਚੀਆਂ ਕੱਟ ਦਿਓ। ਤੁਸੀਂ ਕਿੱਥੇ ਹੋ ਯਾਰ? ਦਰਸ਼ਕਾਂ 'ਚ ਘੁੰਮੋ, ਦਰਸ਼ਕ ਰੱਬ ਵੀਰ ਨੇ ਆਪਣੇ।
ਜਿਹੜਾ ਵੀ ਮੇਰਾ ਵੀਰ ਪਰਚੀ ਲੈਣਾ ਚਾਹੁੰਦਾ, ਉਹਨਾਂ ਨੂੰ ਪਰਚੀ ਦਿਓ। 500 ਰੁਪਇਆ ਗੇਟ ਤੇ ਦੇ ਕੇ ਗਏ ਨੇ ਯਾਰ। ਤੇ ਇੱਕ ਬੰਦਾ ਅੰਦਰ ਰਹੋ, ਇੱਕ ਬਾਹਰੇ। ਇੱਕ ਬੰਦਾ ਅੰਦਰ ਪਰਚੀਆਂ ਕੱਟੋ, ਬਹੁਤ ਦਰਸ਼ਕ ਉਤਾਵਲੇ ਨੇ ਪਰਚੀਆਂ ਕਟਾਉਣ ਨੂੰ। ਇੱਕ ਬੰਦਾ ਅੰਦਰ ਗੇੜਾ ਲਾਓ ਜ਼ਰੂਰ।
Hello hello. Bhagat Puran Singh sports club ਦੇ ਵੱਲੋਂ ਕਰਵਾਇਆ ਜਾ ਰਿਹਾ ਹੈ 52ਵਾਂ ਸ਼ਾਨਦਾਰ ਕਬੱਡੀ ਕੱਪ। ਜਿਹਨੇ ਵੀ ਰੱਬ ਵਰਗੇ ਦਰਸ਼ਕ ਵੀਰ ਜਿਹੜੇ ਇਸੇ ਗੋਲ ਜੇ ਦਾਇਰੇ ਨਾਲ ਜੁੜੇ ਐ, ਸਭ ਤੋਂ ਪਹਿਲਾਂ ਤਾਂ ਦਾਸ ਤੁਹਾਨੂੰ ਫਤਿਹ ਬੁਲਾ ਰਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨੇ ਵੀ ਵੀਰਾਂ ਨੇ ਥੋੜੇ ਵਿੱਚੋਂ ਥੋੜਾ ਤੇ ਬਹੁਤੇ ਵਿੱਚੋਂ ਬਹੁਤਾ ਯੋਗਦਾਨ ਪਾਇਆ ਇਸੇ ਕਬੱਡੀ ਦੇ ਮਹਾਕੁੰਭ ਦੇ ਲਈ, ਉਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ ਹੈ। ਇਧਰ ਕਬੱਡੀ 75 ਕਿਲੋ ਦਾ ਮੈਚ ਇਸ ਵੇਲੇ ਜਿਹੜਾ ਖੇਡਿਆ ਜਾ ਰਿਹਾ ਹੈ, ਇੱਕ ਸਾਈਡ ਜਿਹੜੀ ਟੀਮ ਕਹਿੰਦੇ ਸੁੱਚੇ ਸੂਰਮੇ ਦਾ ਪਿੰਡ ਹੈ ਮੇਰੇ ਵੀਰੋ, ਸਮਾਊ ਪਿੰਡ, ਤੇ ਦੂਸਰੀ ਸਾਈਡ ਜਿਹੜੀ ਟੀਮ ਖੇਡ ਰਹੀ ਬਦਰਾ ਪਿੰਡ, ਜ਼ਿਲ੍ਹੇ ਬਰਨਾਲੇ ਦਾ, ਕਹਿੰਦੇ ਬੜਾ ਮਸ਼ਹੂਰ ਪਿੰਡ ਹੈ। ਮੇਰੇ ਤੋਂ ਖੱਬੇ ਹੱਥ ਟੀਮ ਬਦਰੇ ਦੀ ਅਤੇ ਮੇਰੇ ਤੋਂ ਸੱਜੇ ਹੱਥ ਜੋ ਟੀਮ ਇਹ ਖੇਡ ਰਹੀ ਹੈ ਸਮਾਊ ਪਿੰਡ ਦੀ ਹੈ। ਸਾਡੀ ਜ਼ਿੰਦਗੀ ਦਾ ਕਹਿੰਦੇ ਬਹੁਤ ਹੀ ਪਿਆਰਾ ਵੀਰ ਹੈ ਹਰਿੰਦਰ ਸਿੰਘ ਬੈਨੀਪਾਲ, ਜੋ ਕਿ ਸਾਡਾ ਵੀਰ ਪ੍ਰਧਾਨ ਇਸੇ ਖੇਡ ਕਲੱਬ ਦਾ। ਹਰਿੰਦਰ ਬੈਨੀਪਾਲ ਦੇ ਫਾਦਰ ਸਾਹਿਬ ਜੋ ਕਿ ਇਸੇ ਨਗਰ ਦੀ ਕਹਿੰਦੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਕਹਿੰਦੇ ਸੈਕਟਰੀ ਵੀ ਰਹੇ ਹੈ। ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਇੱਕ ਮਿਲਣਸਾਰ ਪਰਿਵਾਰ ਹੈ। ਸਾਡਾ ਵੀਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਲੰਮਾ ਸਮਾਂ ਰਹਿ ਕੇ ਆਇਆ। ਉਸੇ ਤਰ੍ਹਾਂ ਰਣਜੀਤ ਮਨੀ, ਮੈਂ ਹੱਸਦਾ ਉਹਨਾਂ ਸਾਡੇ ਇਸੇ ਭਰਾ ਨੂੰ ਵੀ ਇੱਕ ਗੀਤਾਂ ਵਾਲਾ ਰਣਜੀਤ ਮਨੀ, ਇੱਕ ਇਹ Rajewal ਦਾ ਰਣਜੀਤ ਮਨੀ ਜਿਹੜਾ ਸੀਨੀਅਰ ਮੀਤ ਪ੍ਰਧਾਨ ਇਸੇ ਕਲੱਬ ਦਾ, ਤੇ ਨਾਲ ਜ਼ਿੰਦਗੀ ਦਾ ਮਾਣ ਹੈ ਕਹਿੰਦੇ ਸੁਦਾਗਰ ਚੇਅਰਮੈਨ, ਜਿਸ ਵੀਰ ਨੇ ਕਹਿੰਦੇ ਬਹੁਤ ਤਕੜੀ ਜਿਹੜੀ ਕਬੱਡੀ ਖੇਡੀ ਇਸੇ ਨਗਰ ਦੇ ਲਈ। ਨਾਲ ਕਹਿੰਦੇ ਸਾਡੇ ਵੀਰ ਨੋਨੇ ਹੋਣੀ ਹੈ ਤੇ Gurvinder Singh Ginda vice chairman, Sukhwinder Singh Nona cashier, Amrik cashier ਤੇ ਕੁਲਵਿੰਦਰ ਕਿੰਦੀ ਭਲਵਾਨ ਕਹਿੰਦਾ ਉਹਨਾਂ ਮੈਂ ਪਿਆਰ ਦੇ ਨਾਲ ਸਾਡੇ ਇਸੇ ਵੀਰ ਨੂੰ। ਕਿੰਦੀ ਨੇ ਇੰਨੀ ਮਿਹਨਤ ਕੀਤੀ, ਕਹਿੰਦੇ 10 ਕਿਲੋ ਵਜਨ ਘਟ ਗਿਆ ਸਾਡੇ ਭਰਾ ਦਾ, ਪਰ ਫਿਰ ਵੀ ਕਹਿੰਦੇ ਵਜਨ 1 ਕੁਆਂਟਲ 8 ਕਿਲੋ ਹੈ। ਜ਼ਿੰਦਗੀ ਦਾ ਮਾਣ ਹੈ ਸਾਡਾ ਵੀਰ ਕਿੰਦੀ। ਤੇ ਉਸੇ ਤਰ੍ਹਾਂ ਪਵਨਦੀਪ ਸਿੰਘ ਜੀ ਕੈਸ਼ੀਅਰ ਤੇ ਗੀਤੇ ਬੈਨੀਪਾਲ ਹੋਣੀ, ਅਨਵਰ ਸ਼ੇਖ ਦਾ, ਤੇ ਨਾਲ ਹੀ ਕਹਿੰਦੇ ਲਖਵੀਰ ਸਿੰਘ ਜੀ ਜਨਰਲ ਸਕੱਤਰ, ਰਣਜੀਤ ਸਿੰਘ ਜੀ ਜਨਰਲ ਸਕੱਤਰ, ਜਗਦੀਪ ਜੱਗਾ ਜੀ, ਗੁਰਸ਼ਰਨ ਜੀ ਅਤੇ ਜਸ ਬੈਨੀਪਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੱਕੀ ਬੈਨੀਪਾਲ ਤੇ ਇਕਬਾਲ ਸਿੰਘ ਜੀ ਪ੍ਰਚਾਰ ਸਕੱਤਰ। ਕੱਲੇ ਕੱਲੇ ਵੀਰ ਦਾ ਆਪਾਂ ਨਾਂ ਜਿਹੜੇ ਲੈਂਦੇ ਜਾਵਾਂਗੇ, ਪਰ ਪਹਿਲਾਂ ਕਰੀਏ ਗੱਲ ਇਸੇ ਚੱਲਦੇ ਹੋਏ ਮੁਕਾਬਲੇ ਦੀ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਇਹ ਲਾ ਕੇ ਪੂਰਾ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ।
ਇਸ ਵੇਲੇ ਨੌਜਵਾਨ ਜਾਫੀ ਸਮਾਊ ਵਾਲੇ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ ਜੱਫਾ ਲਾਉਣ ਦੀ, ਪਰ ਸਫਲਤਾ ਆਪਾਂ ਵੇਖੀ ਵੀ ਧਾਵੀ ਦੇ ਕਦਮ ਚੁੰਮਦੀ ਹੋਈ। ਸੁਦਾਗਰ ਨੇ ਮਾਈਕ ਫੜਿਆ ਤੇ ਮਾਈਕ ਤੋਂ ਕਹਿੰਦੇ ਬੜੀਆਂ ਖਰੀਆਂ ਖਰੀਆਂ ਗੱਲਾਂ ਜਿਹੜੀਆਂ ਆਖੀਆਂ, ਕਈਆਂ ਨੂੰ ਚੰਗੀਆਂ ਲੱਗੀਆਂ ਤੇ ਕਈਆਂ ਨੂੰ ਮੇਰੇ ਵਰਗੇ ਨੂੰ ਮਾੜੀਆਂ ਲੱਗੀਆਂ, ਕਿਉਂਕਿ ਮੈਂ ਜਦੋਂ ਦਾ ਇੱਥੇ ਪੁੱਜਿਆ ਭਰਾਵਾ ਮੇਰੇ ਨਾਲ ਕੋਈ ਗੁੱਸਾ ਨਾ ਕਰ ਜਿਓ, ਕਿਉਂਕਿ ਏਰੀਏ ਦੇ ਬੰਦੇ ਐ। 27-2800 ਨੰਬਰ ਆ ਮੋਬਾਈਲ ਦੇ ਵਿੱਚ। ਮੈਂ ਇੱਥੇ ਪਿਰਤੇ ਨੂੰ ਫੋਨ ਦਿਖਾ ਰਿਹਾ ਸੀ, 126 ਮਿਸ ਕਾਲਾਂ ਜਿਹੜੀਆਂ ਆਈਆਂ। ਸਾਰੇ ਵੀਰ ਕਹਿੰਦੇ ਮੈਨੂੰ ਭਰਾਵਾ ਅੰਦਰ ਵਾੜ ਦਿਓ, ਮੈਨੂੰ ਇੱਥੋਂ ਗੇਟ ਤੇ ਖੜਾ ਅੰਦਰ ਲੈ ਜਾ। ਮੈਂ ਸਾਰਿਆਂ ਤੋਂ ਮਾਫੀ ਮੰਗਦਾ ਵੀਰ, ਸਾਰਿਆਂ ਤੋਂ ਮੈਂ ਮਾਫੀ ਮੰਗਦਾ। ਮੈਂ ਤੁਹਾਨੂੰ ਸੱਚੀ ਗੱਲ ਕਹਾਂ, ਮੇਰੇ ਬਾਪੂ ਜੀ ਅੱਜ ਪਹਿਲੀ ਵਾਰੀ ਕਬੱਡੀ ਕੱਪ ਦੇਖਣ ਆਏ, ਉਹ ਵੀ ਦਰਸ਼ਕਾਂ 'ਚ ਖੜੇ ਦੇਖਦੇ ਆ। ਜਿਹਨੇ ਯਕੀਨ ਮੰਨਣਾ ਮੰਨ ਲਿਓ, ਜਿਹਨੇ ਨਹੀਂ ਮੰਨਣਾ ਨਾ ਮੰਨਿਓ। ਭਰਾਵੋ ਅੱਜ ਲਈ ਸੌਰੀ ਆ, ਕਿਉਂਕਿ ਸਾਡੇ ਵੀਰ ਸੁਦਾਗਰ ਨੇ ਸੱਚੀਆਂ ਗੱਲਾਂ ਕਹੀਆਂ ਨੇ ਕਿ ਜਿਹੜੇ ਵੀਰਾਂ ਨੇ ਮਾਇਆ ਦੇ ਵੱਡੇ ਯੋਗਦਾਨ ਪਾਏ ਆ ਉਹਨਾਂ ਲਈ ਕਹਿੰਦੇ ਚੇਅਰ ਜਿਹੜੀਆਂ ਲੱਗੀਆਂ ਨੇ। ਪਰ ਇਧਰ ਵੇਖੋ ਕਹਿੰਦੇ ਬਦਰੇ ਵਾਲੇ ਨਿੱਕੇ ਦੀ ਪੈਂਦੀ ਹੋਈ ਰੇਡ ਦੇ ਉੱਪਰ ਅਮਰੀਕ ਕਹਿੰਦਾ ਵੀ ਵੱਡੇ ਮਾਣ। ਲੈ ਵੀ ਗੇਜਾ ਕੀ ਫੈਸਲਾ, ਗੇਜਾ ਕੋਟ ਗੰਗੂ ਰਾਏ ਪਿੰਡ ਵਾਲਾ ਕਹਿੰਦੇ ਇਸ਼ਾਰਾ ਕਰਦਾ ਵੀ ਸਫਲਤਾ ਇਸ ਵੇਲੇ ਨੌਜਵਾਨ ਧਾਵੀ ਬਦਰੇ ਵਾਲੇ ਦੇ ਜਿਹੜੀ ਕਦਮ ਚੁੰਮਦੀ ਹੋਈ।
ਹੈਲੋ ਸਰਦਾਰ ਹਰਦਮ ਸਿੰਘ ਜੀ, ਗੁਰਮੀਤ ਦੇ ਡੈਡੀ ਵੱਲੋਂ ਨਿੱਕੇ ਨੂੰ 100 ਰੁਪਇਆ ਹੋਰ।
ਹਾਂਜੀ ਅਮਰੀਕ ਜੀ। ਗੁਰਮੀਤ ਸਾਡਾ ਜ਼ਿੰਦਗੀ ਦਾ ਵੀਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਜਾ ਵਸਿਆ। ਮੇਰੇ ਵੀਰੋ ਲਾਈਵ ਨਜ਼ਾਰਾ ਮਾਣਦਾ, ਭਾਵੇਂ ਕਹਿੰਦੇ ਗੈਰੀ ਕੈਨੇਡਾ ਵਾਲੇ ਦੀ ਗੱਲ ਹੈ। www.kabaddi365.com ਦੇ ਜਰੀਏ ਅੱਜ ਦਿਨ ਜਿੰਨੇ ਵੀ ਸਾਡੇ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਇਸੇ ਕਬੱਡੀ ਕੱਪ ਦੇ ਨਾਲ ਕਹਿੰਦੇ ਜੁੜੇ ਆ, ਸਾਰਿਆਂ ਦਾ ਵੱਡਾ ਧੰਨਵਾਦ ਹੈ।
ਹੈਲੋ, ਆ ਜਿਹੜਾ ਰੇਡਰ ਰੇਡ ਪਾ ਕੇ ਗਿਆ ਗੁਰਮਿੰਦਰ ਸਿੰਘ ਨਿੰਦਾ USA, ਉਹਨਾਂ ਨੇ ਆਪਾਂ ਨੂੰ ਬੁਲਟ ਦਿੱਤਾ, ਉਹਨਾਂ ਵੱਲੋਂ ਰੇਡਰ ਨੂੰ 200।
ਗੁਰਮਿੰਦਰ ਸਿੰਘ ਜੀ ਨਿੰਦਾ ਕਹਿੰਦੇ ਬੇਗੋਵਾਲ ਪਿੰਡ ਹੈ ਦੋਰਾਹੇ ਦੇ ਲਾਗੇ, ਬੇਗੋਵਾਲ ਪਿੰਡ ਹੈ ਮੇਰੇ ਵੀਰੋ ਦੋਰਾਹੇ ਲਾਗੇ। ਸਾਡੇ ਨਿੱਕੇ ਜਿਹੇ ਇੱਕ ਵਾਰੀ ਕਹਿਣ ਤੇ ਸਾਡੇ ਭਰਾ ਨੇ ਕਹਿੰਦੇ ਬੁਲਟ ਜਿਹੜਾ ਦਿੱਤਾ, ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਕਿਉਂਕਿ Rajewal ਦਾ ਕਬੱਡੀ ਕੱਪ ਉਹ ਕਬੱਡੀ ਕੱਪ ਹੈ ਮੇਰੇ ਵੀਰੋ, ਜਦੋਂ ਵੀ ਕਹਿੰਦੇ ਕਮੇਟੀ ਜਿਸ ਦੇ ਘਰ ਕਹਿੰਦੇ ਪਰਚੀ ਕਟਾਉਣ ਜਾਂਦੀ ਹੈ ਤਾਂ ਕਿਸੇ ਨੇ ਐ ਨਹੀਂ ਕਿਹਾ ਮੈਂ 2100 ਦੇਣਾ ਜਾਂ 1100 ਦੇਣਾ, ਕਹਿੰਦੇ ਆਪੇ ਭਰ ਦੋ ਜਿੰਨਾ ਭਰਨਾ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਮੇਰੇ ਵੀਰੋ। ਸਾਡੇ ਵੀਰ ਇਧਰਲੀ ਸਾਈਡ ਆਪਾਂ ਤੱਕੀਏ ਵੀ ਨੌਜਵਾਨ ਕਹਿੰਦੇ ਸਮਾਊ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਇੱਕ ਸਾਈਡ ਕਹਿੰਦੇ ਸ਼ੀਰਾ ਕੋਤਲੇ ਪਿੰਡ ਵਾਲਾ, ਪਰ ਆਹ ਨੌਜਵਾਨ ਪਿਛਲੇ 2 ਸਾਲਾਂ ਤੋਂ ਕੋਟ ਗੰਗੂ ਰਾਏ ਦੇ ਕੱਪ ਦਾ ਕਹਿੰਦੇ ਬੈਸਟ ਜਾਫੀ ਬਣਦਾ ਆ ਰਿਹਾ। ਇਹ ਹੈ ਕਹਿੰਦੇ ਮੇਜਰ ਮਿਰਗ ਦੇ ਤੌਰ ਤੇ ਜਾਣਿਆ ਜਾਂਦਾ।
ਨਹੀਂ
ਤਾੜੀ ਮਾਰ ਦੋ ਦਰਸ਼ਕੋ ਜ਼ੋਰਦਾਰ।
ਬੱਬੂ, ਅਮਨ ਦੇ ਆਸਟ੍ਰੇਲੀਆ ਵੱਲੋਂ 200 ਆ ਜੱਫੇ ਤੇ।
ਮੇਜਰ ਮਿਰਗ ਝਨੇਰ ਪਿੰਡ ਵਾਲਾ, ਕਹਿੰਦੇ ਖੀਵਾ ਪਿੰਡ ਹੈ ਨੌਜਵਾਨ ਦਾ ਜ਼ਿਲ੍ਹੇ ਮਾਨਸੇ ਦੇ ਵਿੱਚ, ਪਰ ਨੌਜਵਾਨ ਕਹਿੰਦੇ ਪੱਕੇ ਤੌਰ ਤੇ ਝਨੇਰ ਪਿੰਡ ਵਿੱਚ ਰਹਿੰਦਾ, ਕਿਉਂਕਿ ਲੱਕੀ ਝਨੇਰ ਵਾਲੇ ਨਾਲ ਕਹਿੰਦੇ ਵੱਡਾ ਪਿਆਰ ਹੈ, ਤਾਂ ਕਰਕੇ ਕਹਿੰਦੇ ਝਨੇਰ ਵਾਲੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਇਧਰ ਬਚੀ ਦੀ ਕਬੱਡੀ। ਹਾਂਜੀ ਅਮਰੀਕ ਜੀ।
ਸਾਡੇ ਦਰਮਿਆਨ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ, ਇਸ ਏਰੀਆ ਦਾ ਕਹਿੰਦੇ ਵੀ ਕਬੱਡੀ ਦਾ ਮਹਾਨ ਖਿਡਾਰੀ ਆ, ਜਿਸ ਨੌਜਵਾਨ ਨੇ ਕਬੱਡੀ ਜਗਤ ਦੇ ਵਿੱਚ ਇਸ ਏਰੀਏ ਦਾ ਨਾਂ ਕਹਿੰਦੇ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ, ਸ਼ੀਰਾ ਜਰਗੜੀ ਵਾਲਾ ਸਾਡੇ ਦਰਮਿਆਨ ਸਾਡਾ ਵੀਰ ਪੁੱਜਿਆ। ਉਸ ਵੀਰ ਦਾ ਵੀ ਸਮੁੱਚੀ ਸਪੋਰਟਸ ਕਲੱਬ ਵੱਲੋਂ, ਸਮੁੱਚੀ ਬਾਬਾ ਭਗਤ ਪੂਰਨ ਸਿੰਘ ਸਪੋਰਟਸ ਕਲੱਬ ਜਿਹੜੀ ਜੀ ਆਇਆਂ ਨੂੰ ਆਖ ਰਹੀ ਹੈ ਇੱਥੇ ਪੁੱਜਣ ਤੇ, ਸ਼ੀਰਾ ਜਰਗੜੀ ਜੀ ਸਾਡੇ ਦਰਮਿਆਨ ਪੁੱਜੇ ਨੇ।
ਜੇ ਆ ਰੇਡਰ ਨੂੰ ਕੋਈ ਫੜਦਾ, ਬਲਵੀਰ ਸਿੰਘ USA ਵੱਲੋਂ 200 ਰੁਪਿਆ ਰੇਡ ਤੇ।
ਲੈ ਵੀ ਅਮਰੀਕ ਸਿੰਘ, ਮੈਂ ਤਾਂ ਪਹਿਲਾਂ ਹੀ ਗੱਲ ਕਰਦਾ ਸੀ ਵੀ ਹੁਣ ਗੱਲ 100-100 ਦੀ ਹੈ, ਹੁਣ 200 ਤੇ ਆ ਗਈ। ਜਦੋਂ ਕਬੱਡੀ ਓਪਨ ਦੇ ਕਹਿੰਦੇ ਮੇਰੇ ਵੀਰੋ ਸਿਰੇ ਤੇ ਮੈਚ ਖੇਡੇ ਜਾਣਗੇ, ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਪੁੱਜ ਜਾਣੀ ਹੈ, ਕਿਉਂਕਿ ਪਿਛਲੇ ਸਾਲ ਵੀ ਤੁਸੀਂ ਤੱਕਿਆ ਮੇਰੇ ਵੀਰੋ ਸਿਰੇ ਦੇ ਮੈਚ ਇੱਕ ਇੱਕ ਜੱਫੇ ਦੇ ਉੱਤੇ ਕਹਿੰਦੇ 7-7 ਹਜ਼ਾਰ, 10-10 ਹਜ਼ਾਰ ਜਿਹੜੀ ਮਾਇਆ ਲੱਗੀ ਹੈ Rajewal ਦੇ ਕਬੱਡੀ ਕੱਪ ਤੇ। ਮੀਂਹ ਪੈਂਦਾ ਕਹਿੰਦੇ ਨੋਟਾਂ ਦਾ। ਹਰਿੰਦਰ ਪ੍ਰਧਾਨ ਦੇ ਕਹਿੰਦੇ ਫਰੈਂਡ ਸਰਕਲ ਤੋਂ ਜਿੰਨੇ ਵੀ ਵੀਰ ਪੁੱਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਇਧਰ ਦੀ ਸਾਈਡ ਨੌਜਵਾਨ ਧਾਵੀ ਇਸ ਵੇਲੇ ਕਹਿੰਦੇ ਰੇਡ ਪਾ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ। ਅਗਲੇ ਮੁਕਾਬਲੇ ਦੀਆਂ ਦੋਨੋਂ ਟੀਮਾਂ, ਇੱਕ ਸਾਈਡ ਟੀਮ ਜਿਹੜੀ ਖੇਡੇਗੀ ਭੈਣੀ ਬਾਗਾ ਪਿੰਡ ਦੀ ਤੇ ਦੂਸਰੇ ਪਾਸੇ ਜਿਹੜੀ ਟੀਮ ਮੇਰੇ ਵੀਰੋ ਖੇਡੇਗੀ ਉਹ ਕਹਿੰਦੇ ਸੈਣੀ ਮਾਜਰਾ ਪਿੰਡ ਹੈ ਜ਼ਿਲ੍ਹੇ ਮੋਹਾਲੀ ਦਾ। ਇਹ ਵੀ ਦੋਨੋਂ ਟੀਮਾਂ ਦੇ ਪਲੇਅਰ ਜਿਹੜੇ ਜਲਦੀ ਗਰਾਊਂਡ ਦੇ ਨੇੜੇ ਆ ਜਾਣ। ਇਧਰ ਬਚੀ ਦੀ ਪੈਂਦੀ ਸੀ ਰੇਡ ਦੇ ਉੱਪਰ, ਸਾਹਮਣੇ ਕਹਿੰਦੇ ਸੁਮਨ ਦਾ ਲੱਗਦਾ ਹੋਇਆ ਜੱਫਾ ਮੇਰੇ ਵੀਰੋ। ਇੱਕ ਸਾਈਡ ਕਹਿੰਦੇ ਬਦਰੇ ਪਿੰਡ ਵਾਲਾ ਨੌਜਵਾਨ ਜਾਫੀ ਲਾ ਤਕੜਾ ਜੱਫਾ, ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਭੈਣੀ ਬਾਗਾ ਵਰਸਸ ਸੈਣੀ ਮਾਜਰੇ ਦਾ ਮੈਚ ਖੇਡਿਆ ਜਾਣਾ। ਦੋਨੋਂ ਟੀਮਾਂ ਦੇ ਪਲੇਅਰਾਂ ਨੂੰ ਸਾਡੀ ਲਾਸਟ ਕਾਲ ਹੈ। ਭੈਣੀ ਬਾਗਾ ਵਰਸਸ ਸੈਣੀ ਮਾਜਰਾ, ਦੋਨੋਂ ਟੀਮਾਂ ਦੇ ਪਲੇਅਰ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ।
ਮਾਇਆ ਬੋਲਦੇ ਜਿਹੜੇ ਪਲੇਅਰ ਦੀ ਮਾਇਆ ਸਾਤੋਂ ਲੈ ਜਾਣਾ।
ਪ੍ਰਿੰਸੀਪਲ
ਹੈਲੋ
ਰਾਮਮੂਰਤੀ ਜੀ, ਸਾਬਕਾ ਸਰਪੰਚ ਸਾਹਿਬ, ਜਿਸ ਪਲੇਅਰ ਨੇ ਇਸੇ ਮੈਚ ਦੀ ਪਹਿਲੀ ਕੌਡੀ ਪਾਈ ਉਸੇ ਪਲੇਅਰ ਦੇ ਲਈ 100 ਰੁਪਏ ਦੇ ਵੱਡੇ ਜਿਹੜੇ ਮਾਣ ਪੁੱਜਦੇ ਕਰਦੇ ਐ। ਬਹੁਤ ਬਹੁਤ ਧੰਨਵਾਦ ਸਾਬਕਾ ਸਰਪੰਚ ਰਾਮਮੂਰਤੀ ਜੀ, ਜਿਨ੍ਹਾਂ ਵੱਲੋਂ ਇੱਕ 100 ਰੁਪਏ ਇਸੇ ਮੁਕਾਬਲੇ ਦੀ ਪਹਿਲੀ ਕਬੱਡੀ ਤੇ ਹੈ।
ਦੋਏ ਟੀਮਾਂ ਦੀ ਮਾਇਆ, ਦੋਏ ਟੀਮਾਂ ਦੀ। ਜਿੰਨੀ ਜਿੰਨੀ ਮਾਇਆ ਤੁਰੰਤ ਲੈ ਜਾ ਕਰੋ, ਫਿਰ ਬਾਅਦ ਚ ਵੱਧ ਗਾਹ ਪੈ ਜਾਂਦਾ। ਮੈਚ ਖਤਮ ਹੋਇਆ, ਜਿੰਨੀ ਮਾਇਆ ਤੋਂ ਸਾਡੇ ਕੋਲ ਆ ਕੇ ਲੈ ਜਾਓ।
ਭੈਣੀ ਬਾਗਾ ਵਰਸਸ ਸੈਣੀ ਮਾਜਰਾ ਟੀਮਾਂ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਪੁੱਜੀਆਂ। ਬੇਨਤੀ ਹੈ ਸਾਡੀ ਵੀ ਦੋਨੋਂ ਟੀਮਾਂ ਦੇ ਪਲੇਅਰ ਜਲਦੀ ਗਰਾਊਂਡ ਵਿੱਚ ਆ ਜਾਣ। Bhaini Bagha versus Saini Majra. Last call, 1 minute ਤੋਂ ਬਾਅਦ ਟੀਮਾਂ ਜਿਹੜੀਆਂ ਕੱਟ ਦਿੱਤੀਆਂ ਜਾਣੀਆਂ। ਵੱਡਾ ਧੰਨਵਾਦ ਹੈ, ਜਿੱਦਾਂ ਪਹਿਲਾਂ ਪਿਰਤੇ ਨੇ ਗੱਲ ਕੀਤੀ, ਮਾਝੇ ਮਾਲਵੇ ਦੁਆਬੇ ਦੇ ਸਾਰੇ ਖਿਡਾਰੀਆਂ ਦੀ ਜਿਹੜੀ ਗੱਲ ਕੀਤੀ ਹੈ।
ਬਈ ਆਹ ਰੇਡਰ ਦਾ ਲਾਲ ਨੀਕਰ ਵਾਲੇ ਪੈਸੇ ਤੇ ਵੀਰ ਮੈਂ ਬਾਅਦ ਚ ਨਾ ਆਇਆ, ਹੁਣ ਲੈ ਜਾ। ਹਾਂ ਆ ਜਾਓ, ਲੈ ਜਾਓ।
ਉਧਰ ਕਬੱਡੀ ਓਪਨ ਦਾ ਪਹਿਲਾ ਮੈਚ ਖੇਡਣ ਦੇ ਲਈ ਮੈਂ ਵੇਖਦਾ ਵੀ ਧਨੌਲਾ ਮੰਡੀ ਦੀ ਟੀਮ ਹੈ ਜਿਹੜੀ, ਧਨੌਲਾ ਮੰਡੀ ਦੀ ਟੀਮ ਮੈਂ ਵੇਖਦਾ ਵੀ ਗਰਾਊਂਡ ਦੇ ਬਿਲਕੁਲ ਬਾਹਰਲੀ ਸਾਈਡ ਜਿਹੜੀ ਪੁੱਜੀ ਹੋਈ ਹੈ। ਪਿਛਲੇ ਸਾਲ ਦੇ ਇਸੇ ਕੱਪ ਦੀ ਕਹਿੰਦੇ ਰਨਰ ਅਪ ਟੀਮ ਹੈ ਧਨੌਲਾ ਮੰਡੀ ਦੀ ਟੀਮ। ਸਾਡੇ ਨਿੱਕੇ ਜਿਹੇ ਸੱਦੇ ਦੇ ਕਹਿੰਦੇ ਸਾਡੇ ਦਰਮਿਆਨ ਪੁੱਜੀ ਹੈ ਟੀਮ ਅਤੇ ਪਿਛਲੇ ਸਾਲ ਦੀ ਕਹਿੰਦੇ ਜੇਤੂ ਟੀਮ ਲਸਾੜਾ ਗਿੱਲ, ਇਸ ਏਰੀਏ ਦਾ ਕਹਿੰਦੇ ਮਾਣ ਹੈ ਖੇਡ ਕਬੱਡੀ ਵਿੱਚ ਜਿਹੜੇ ਪਿੰਡ ਦਾ ਲਸਾੜੇ ਗਿੱਲ ਦੀ ਟੀਮ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੀ ਹੋਈ ਹੈ। ਜਿਸ ਟੀਮ ਦੇ ਵਿੱਚ ਅੱਜ ਕਹਿੰਦੇ ਭੈਣੀ ਵਾਲਾ ਨੋਨਾ ਤੇ ਨਾਲ ਕਹਿੰਦੇ ਹਰਦੇਵ ਖੇਡੇਗਾ ਫੱਕਰ ਝੰਡੇ ਪਿੰਡ ਦਾ, ਜੋ ਨੌਜਵਾਨ ਥੋੜੇ ਦਿਨ ਪਹਿਲਾਂ ਕਹਿੰਦੇ ਕੈਨੇਡਾ ਤੋਂ ਮੇਰੇ ਵੀਰੋ ਇੰਡੀਆ ਪੁੱਜਿਆ ਤੇ ਨਾਲ ਬੀਬੀਪੁਰੀਆ ਤੋਤਾ ਕਹਿੰਦੇ ਵਿਸ਼ੇਸ਼ ਤੌਰ ਤੇ ਜਿਹੜਾ ਪੁੱਜੇਗਾ। ਲੈ ਵੀ ਜਿੰਦਰਿਆ 1 ਮਿੰਟ, 1 ਮਿੰਟ ਤੋਂ ਬਾਅਦ ਟੀਮ ਜਿਹੜੀ ਕੱਟ ਦਿੱਤੀ ਜਾਣੀ ਹੈ, ਕਿਉਂਕਿ ਸੈਣੀ ਮਾਜਰੇ ਵਾਲੇ ਪਲੇਅਰ ਕਹਿੰਦੇ ਸੀ ਵੀ ਸਾਡਾ ਮੈਚ ਪਿੱਛੇ ਹੀ ਕਰ ਦਿਓ, ਅਸੀਂ ਹੁਣੇ ਖੇਡ ਕੇ ਗਏ ਆ, ਆਪਣੇ ਕੋਲੇ ਹੋਰ ਮੈਚ ਨਹੀਂ ਸੀ ਤਾਂ ਕਰਕੇ ਆਪਾਂ ਮੈਚ ਉਹਨਾਂ ਦਾ ਕਰਵਾਉਣਾ ਪੈਣਾ ਸੀ। ਭੈਣੀ ਬਾਗਾ ਵਰਸਸ ਸੈਣੀ ਮਾਜਰਾ, ਲਾਸਟ 1 ਮਿੰਟ ਹੈ ਦੋਨੋਂ ਟੀਮਾਂ ਦੇ ਲਈ। ਉਸ ਤੋਂ ਬਾਅਦ ਵਿੱਚ ਕਬੱਡੀ ਓਪਨ ਦਾ ਪਹਿਲਾ ਮੈਚ ਜਿਹੜਾ ਖੇਡਿਆ ਜਾਣਾ, ਕਬੱਡੀ ਓਪਨ ਦਾ ਪਹਿਲਾ ਮੁਕਾਬਲਾ ਬੇਰ ਖੁਰਦ ਵਰਸਸ ਧਨੌਲਾ ਮੰਡੀ। ਧਨੌਲਾ ਮੰਡੀ ਦੀ ਟੀਮ ਜਿਹੜੀ ਗਰਾਊਂਡ ਦੇ ਨੇੜੇ ਆ ਤੇ ਬੇਰ ਖੁਰਦ ਦੀ ਟੀਮ ਅਜੇ ਤੱਕ ਨਹੀਂ ਪੁੱਜੀ। ਬੇਰ ਖੁਰਦ ਦੀ ਟੀਮ ਜਲਦੀ ਗਰਾਊਂਡ ਦੇ ਨੇੜੇ ਪੁੱਜ ਜਾਵੇ। ਹਾਂਜੀ ਅਮਰੀਕ ਜੀ।
ਆਪਣੇ ਦਰਮਿਆਨ ਰੁਪਿੰਦਰ ਜਲਾਲ ਜੀ ਵੀ ਪਹੁੰਚ ਚੁੱਕੇ ਨੇ। ਰੁਪਿੰਦਰ ਜਲਾਲ ਜੀ ਆਪਣੇ ਦਰਮਿਆਨ ਪਹੁੰਚ ਚੁੱਕੇ ਨੇ।
ਰੁਪਿੰਦਰ ਜਲਾਲ ਯਾਰਾਂ ਦਾ ਯਾਰ ਹੈ, ਅੰਤਰਰਾਸ਼ਟਰੀ ਬੁਲਾਰਾ ਸਾਡਾ ਵੀਰ। ਜਿਹਦਾ ਪਹਿਲਾਂ ਪਿਰਤੇ ਨੇ ਸਾਰੇ ਬੁਲਾਰਿਆਂ ਦੀ ਗੱਲ ਕੀਤੀ ਹੈ, ਪਰ ਇੱਕ ਬੁਲਾਰੇ ਦਾ ਕਹਿੰਦੇ ਨਾਂ ਜਿਹੜਾ ਉਹ ਭੁੱਲ ਗਿਆ। ਉਹ ਬੁਲਾਰਾ ਮਾਣ ਹੈ ਕਹਿੰਦੇ ਖੇਡ ਕਬੱਡੀ ਦਾ। ਮੈਨੂੰ ਘੱਟੋ ਘੱਟ ਕਈ ਦਰਸ਼ਕਾਂ ਦੇ ਫੋਨ ਆਇਆ, ਕਹਿੰਦੇ ਗੁਰਪ੍ਰੀਤ ਸਿੰਘ ਪੁੱਜਣਗੇ ਬੇਰਕਲਾਂ ਵਾਲੇ। ਅੱਜ ਮੇਰੇ ਵੀਰੋ ਥੋੜੇ ਸਮੇਂ ਬਾਅਦ ਕਹਿੰਦੇ ਗੁਰਪ੍ਰੀਤ ਸਿੰਘ ਜੀ ਬੇਰਕਲਾਂ ਉਸਤਾਦ ਨੇ, ਕਬੱਡੀ ਕਮੈਂਟਰੀ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ, ਇਸੇ ਨਗਰ ਦੇ ਨਾਲ ਕਹਿੰਦੇ ਵੱਡਾ ਪਿਆਰ ਹੈ, ਉਹ ਵੀ ਥੋੜੇ ਸਮੇਂ ਬਾਅਦ ਵਿਸ਼ੇਸ਼ ਤੌਰ ਤੇ ਕਹਿੰਦੇ ਪੁੱਜ ਜਾਵਣਗੇ ਅੱਜ ਦੇ ਕਬੱਡੀ ਕੱਪ ਤੇ। ਬੇਰ ਖੁਰਦ ਦੀ ਟੀਮ ਜਲਦੀ ਗਰਾਊਂਡ ਦੇ ਨੇੜੇ ਪਹੁੰਚ ਜਾਵੇ। ਭੈਣੀ ਬਾਗਾ ਵਰਸਸ ਸੈਣੀ ਮਾਜਰਾ। ਜਿੰਦਰਿਆ ਬਿਸਲ ਮਾਰ ਟੀਮਾਂ ਕੱਟ ਜੀ, ਕਿਉਂਕਿ ਵੱਡਾ ਕੱਪ ਇੰਨਾ ਟਾਈਮ ਗਰਾਊਂਡ ਹੀ ਨਹੀਂ ਖਾਲੀ ਰਹਿਣ ਦੇਣਾ ਆਪਾਂ।
ਚੇਅਰਮੈਨ ਜੀ, ਓਪਨ ਦੀਆਂ ਟੀਮਾਂ ਬਹੁਤ ਆ ਗਈਆਂ, ਚਾਹੇ ਸੈਮੀ ਆ ਫਾਈਨਲ ਆ, ਜਿਹੜੀ ਨਹੀਂ ਉਹਦੀ ਕੱਟ ਦੋ ਬਸ।
ਹੈਲੋ, ਜਿਹੜੇ ਸਾਡੇ ਵੀਰਾਂ ਨੇ ਲੱਕੀ ਡਰਾ ਦੀ ਪਰਚੀ ਲੈਣੀ ਆ, ਇਧਰ ਸਾਡੇ ਪ੍ਰਬੰਧਕ ਵੀਰ ਜਿਹੜੇ ਗੇੜਾ ਲਾ ਰਹੇ ਨੇ, ਜੀਤੇ ਹੋਣੀ, ਸਤਨਾਮ ਸਿੰਘ, ਹਰਪ੍ਰੀਤ ਸਿੰਘ ਸੋਢੀ, ਜਿਹੜੇ ਗੇੜਾ ਲਾ ਰਹੇ ਨੇ ਗਰਾਊਂਡ ਦੇ ਆਲੇ ਦੁਆਲੇ, ਜਿਹੜੇ ਵੀ ਵੀਰ ਨੇ ਪਰਚੀ ਲੈਣੀ ਹੋਵੇ ਇਹਨਾਂ ਤੋਂ ਲੈ ਸਕਦਾ।
ਬਸ ਜਿਹੜੀ ਨਹੀਂ ਆਉਂਦੀ ਫਿਰ ਕੱਟ ਦੋ।
100 ਰੁਪਏ ਦੀ ਪਰਚੀ ਆ। ਪੰਜ ਜਿਹੜੇ ਇਨਾਮ ਕੱਢੇ ਜਾਣੇ ਨੇ, ਫਰਿੱਜ ਕੱਢੀ ਜਾਵੇਗੀ, ਵਾਸ਼ਿੰਗ ਮਸ਼ੀਨ ਆ, ਤੀਸਰਾ ਆਰਓ ਫਿਲਟਰ, ਦੋ ਜਿਹੜੇ ਸਾਈਕਲ ਕੱਢੇ ਜਾਣੇ ਨੇ। 100 ਦੀ ਪਰਚੀ ਆ। ਸਤਨਾਮ ਸਿੰਘ ਜੀ, ਉੱਥੇ ਹੀ ਸਾਡਾ ਜੀਤਾ ਵੀਰ, ਇਹ ਸਾਡੇ ਮੁੱਖ ਜਿਹੜੇ ਉਹ ਨੇ।
ਡਰਾ ਦੇ ਬੰਦੇ ਜਿਹੜੇ ਗੇੜਾ ਲਗਾ ਰਹੇ ਨੇ।
ਲੱਡੂ ਇੱਕ ਜਿੰਨੇ ਵੀ ਮੰਨ ਲਓ ਗੇਟ ਦੇ ਅੰਦਰ ਸਟੇਜ ਤੇ ਐਂਟਰ ਹੋ ਗਏ, ਸਾਰੇ ਵੀਰਾਂ ਦੀ ਕਿਸਮਤ ਅੱਜ ਜ਼ਰੂਰ ਚੈੱਕ ਕਰਨੀ ਆ। ਜਿਹੜੇ ਉਰੇ ਐਂਟਰ ਹੋ ਗਏ, ਉਹਨਾਂ ਦੀ ਇੱਕ ਇੱਕ ਪਰਚੀ ਤਾਂ ਲਾਜ਼ਮੀ ਕੱਟਣੀ ਆ। ਜਿਨ੍ਹਾਂ ਨੇ ਐਂਟਰੀ ਫੀਸ ਲਾ ਲਓ, ਕੁਛ ਲਾ ਲਓ, ਨਾਲੇ ਉਹਨਾਂ ਦਾ ਲੱਕੀ ਡਰਾ ਵੀ ਨਿਕਲਣਾ। ਹਰੇਕ ਵੀਰ ਨੇ ਕਟਾਉਣੀ ਆ ਜਿੰਨੇ ਐਂਟਰ ਹੋ ਗਏ। ਇੱਕ ਇੱਕ ਪਰਚੀ ਜ਼ਰੂਰ ਆ, ਵੱਧ ਜਿੰਨੇ ਮਰਜ਼ੀ ਕਟਾ ਲਿਓ।
ਲੈ ਵੀ ਜਿੰਦਰਿਆ, ਕਿਹੜੀ ਟੀਮ ਦਾ ਪਲੇਅਰ ਹੈ ਸੈਣੀ ਮਾਜਰੇ ਦਾ? ਬਾਈ ਜੀ, ਬਾਕੀ ਪਲੇਅਰ ਕਿੱਥੇ ਆ ਤੁਹਾਡੇ? ਇਦਾਂ ਗੱਲ ਨਹੀਂ ਬਣਨੀ। 18 ਤਰੀਕ ਦਾ ਕੱਪ ਸੀ ਤੁਹਾਡੇ ਪਿੰਡ ਦੇ ਵਿੱਚ, ਤਿੰਨ ਚਾਰ ਟੀਮਾਂ ਤੁਸੀਂ ਕੱਟੀਆਂ ਨੇ, ਜਿਹੜੀ ਟੀਮ ਇੱਕ ਇੱਕ ਮਿੰਟ ਤੋਂ ਵੱਧ ਲੇਟ ਹੁੰਦੀ ਸੀ। ਬਗਾਨੇ ਪਿੰਡ ਜਾ ਕੇ ਇਦਾਂ ਕਰਦੇ ਹੋ, ਆਪਣੇ ਪਿੰਡ ਵੀ ਜਾਂ ਤਾਂ ਰੂਲ ਉਹੀ ਰੱਖਿਆ ਕਰੋ ਵੀ ਲੇਟ ਆਉਣਾ। ਸੈਣੀ ਮਾਜਰਾ ਵਰਸਜ ਭੈਣੀ ਬਾਗਾ। ਹੂਟਰ ਵਾਲੇ ਵੀਰ ਨੂੰ ਬੇਨਤੀ ਹੈ, ਲੈ ਵੀ ਵੀਰ 30 ਸਕਿੰਟ ਦਾ ਹੂਟਰ ਲਾ ਦੇ ਦੋ ਵਾਰੀ ਕਰਕੇ। ਜੇ ਟੀਮਾਂ ਆ ਗਈਆਂ ਠੀਕ ਆ, ਨਹੀਂ ਆਪਾਂ ਟੀਮਾਂ ਕੱਟਣੀਆਂ ਸ਼ੁਰੂ ਕਰ ਦਈਏ। ਦਰਸ਼ਕਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਜਿਸ ਟੀਮ ਦੀ ਕਹਿੰਦੇ ਵੱਡੀ ਮੰਗ ਹੁੰਦੀ ਹੈ ਪੰਜਾਬ ਦੇ ਕੱਪਾਂ ਦੇ, ਕੌਂਕਿਆਂ ਦੀ ਟੀਮ ਵੀ ਪੁੱਜ ਗਈ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਸ਼ੇਰਾ ਰਾਊ ਵਾਲੀਆ ਤੇ ਨਾਲ ਲੈ ਵੀ ਜੱਸ ਅੱਜ ਯਾਰੀ ਪਗਾਈ ਹੈ ਕਹਿੰਦੇ ਮੰਨੇ ਰਸ਼ੀਨ ਵਾਲੇ ਨੇ, ਕਿਉਂਕਿ ਪ੍ਰਧਾਨ ਦੇ ਘਰੇ ਬਹਿ ਕੇ ਫੋਨ ਕਰਵਾਇਆ ਸੀ ਥੋਤੋਂ ਮੈਂ ਰਸ਼ੀਨ ਵਾਲੇ ਮੰਨੇ ਨੂੰ। ਹੁਣ ਤੁਸੀਂ ਆਪ ਇਹ ਹਿਸਾਬ ਲਾ ਲਓ ਵੀ ਰਸ਼ੀਨ ਤੇ ਕੰਗਣਵਾਲ ਦਾ ਫਰਕ ਕਿੰਨਾ ਕਾ। ਕੰਗਣਵਾਲ ਦੀ ਕਮੇਟੀ ਕਹਿੰਦਾ ਚਾਰ ਵਾਰ ਘਰੇ ਆ ਕੇ ਗਈ ਹੈ, ਪਰ ਕਹਿੰਦਾ ਜ਼ਬਾਨ ਜਿਹੜੀ ਕੀਤੀ ਹੋਈ ਹੈ ਨਾ, ਜ਼ਬਾਨ ਤੇ ਕਹਿੰਦਾ ਖਰਾ ਉਤਰਨਾ, ਜ਼ਬਾਨ ਕਹਿੰਦਾ ਰਾਜੇ ਵਾਲੀਆਂ ਨਾਲ ਹੋਈ ਹੋਈ ਹੈ। ਤਾਂ ਕਰਕੇ ਅੱਜ ਕਹਿੰਦੇ ਟੀਮ ਲੈ ਕੇ ਪੁੱਜਿਆ ਸਾਡਾ ਵੀਰ ਕੌਂਕਿਆਂ ਦੀ।
ਹੈਲੋ ਬੱਬੂ ਜੀ।
ਹਾਂਜੀ।
ਬਲਵੀਰ ਸਿੰਘ USA ਦਾ ਕਿੰਦੀ ਨੂੰ ਫੋਨ ਆਇਆ, ਉਹ ਕਹਿੰਦੇ ਵੀਰੇ ਜਿਵੇਂ ਲਾਈਵ ਇੱਥੇ ਤੁਸੀਂ ਗਰਾਊਂਡ 'ਚ ਦੇਖਦੇ ਹੋ, ਉਵੇਂ ਸਾਨੂੰ ਉੱਥੇ ਦਿਖ ਰਿਹਾ।
ਬਾਈ ਵਾਹ।
365 ਵਾਲਾ ਦਾ ਬਹੁਤ ਬਹੁਤ ਧੰਨਵਾਦ ਜੀ।
365.com ਕਹਿੰਦੇ .com ਇਦਾਂ ਦੀ ਹੈ ਮੇਰੇ ਵੀਰੋ, ਬੈਠੇ ਭਾਵੇਂ ਕੋਈ ਸਾਡਾ ਵੀਰ ਉੱਥੇ ਬੈਠਾ ਵਿਦੇਸ਼ਾਂ ਦੇ ਵਿੱਚ, ਭਾਵੇਂ ਕੋਈ ਇੱਥੇ ਬੈਠਾ, ਸਾਰਾ ਕੁਝ ਕਹਿੰਦੇ ਕਲੀਅਰ, ਪੂਰਾ ਕਲੀਅਰ ਜਿਹੜਾ ਦਿਖਾਉਂਦੇ ਆ ਸਾਡੇ ਵੀਰ ਪ੍ਰਦੀਪ ਟੈਣੇ ਹੋਣੀ, ਹੈਪੀ ਸਿੱਧੂ ਉਹਨਾਂ ਦੀ ਕਹਿੰਦੇ ਸਾਈਟ। ਅੱਜ ਇਸੇ ਸਾਈਟ ਦੇ ਕਹਿੰਦੇ ਤਿੰਨ ਜਿਹੜੇ ਕੱਪ ਇਸੇ ਸਾਈਟ ਦੇ ਉੱਤੇ ਦਿਖਾਈ ਜਾ ਰਹੇ ਨੇ। ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਜਿੰਨੇ ਵੀ ਸਾਡੇ ਵੀਰ ਜਿਹੜੇ ਪੁੱਜੇ ਹੈ ਖੇਡ ਕਬੱਡੀ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਰੁਪਿੰਦਰ ਜਲਾਲ ਯਾਰਾਂ ਦਾ ਯਾਰ ਹੈ, ਪਿਛਲੇ ਸੀਜ਼ਨ ਵਿੱਚ ਕਹਿੰਦੇ ਗਵਾਂਢੀ ਪਿੰਡ ਪੰਜਰੋਖੇ ਦੇ ਕੱਪ ਦੇ ਬੋਲ ਜਿਹੜੇ ਸਾਂਝੇ ਕੀਤੇ ਸਾਡੇ ਉਸੇ ਭਰਾ ਨੇ, ਅੱਜ ਵਿਸ਼ੇਸ਼ ਤੌਰ ਤੇ ਇਸੇ ਕਬੱਡੀ ਕੱਪ ਦੇ ਉੱਤੇ ਕਹਿੰਦੇ ਪੁੱਜਿਆ। ਜੱਗੀ ਬੈਨੀਪਾਲ ਦੇ ਨਾਲ ਕਹਿੰਦੇ ਵੱਡੀ ਯਾਰੀ ਹੈ ਸਾਡੇ ਉਸੇ ਵੀਰ ਦੇ। ਇਹ ਮੈਚ ਆਪਾਂ ਕਰਵਾਉਣ ਲੱਗੇ ਆ ਭੈਣੀ ਬਾਗਾ ਵਰਸਸ ਸੈਣੀ ਮਾਜਰੇ ਦੇ ਦਰਮਿਆਨ।
ਇਸ ਤੋਂ ਨੈਕਸਟ ਜਿਹੜਾ ਮੈਚ ਹੈ, ਬੇਰ ਖੁਰਦ ਦੀ ਟੀਮ ਜੇ ਪੁੱਜ ਗਈ ਤਾਂ ਹੱਥ ਖੜਾ ਕਰ ਦੇਣ ਪਲੇਅਰ। ਬਹੁਤ ਬਹੁਤ ਧੰਨਵਾਦ ਹੈ ਵੀਰ ਤੁਹਾਡਾ। ਫੌਜੀ ਚੀਮੇ ਯੋਧਪੁਰ ਦਾ ਫੌਜੀ, ਇਹਦੀ ਵੀ ਚੜ੍ਹਾਈ ਹੈ ਕਹਿੰਦੇ ਅੱਜ ਕੱਲ ਪੰਜਾਬ ਦੇ ਕੱਪਾਂ ਦੇ ਨਾਲ। ਕਹਿੰਦੇ ਧਨੌਲੇ ਪਿੰਡ ਦੇ ਨੌਜਵਾਨ ਭਿੰਦੇ ਵਰਗੇ, ਕਬੂਤਰ ਵਰਗੇ, ਬਿੰਦੇ ਵਰਗੇ, ਕਾਲੇ ਵਰਗੇ ਸਟਾਰ ਨੇ ਖੇਡ ਕਬੱਡੀ ਦੇ ਮੇਰੇ ਵੀਰੋ। ਬਾਹਰਲੀ ਸਾਈਡ ਜਿਹੜੇ ਵਾਰਮ ਅਪ ਹੋ ਰਹੇ ਹੈ। ਓਕੇ, ਕਬੱਡੀ ਓਪਨ ਦਾ ਪਹਿਲਾ ਮੈਚ ਹੈ ਬੇਰ ਖੁਰਦ ਵਰਸਜ ਧਨੌਲਾ ਮੰਡੀ ਤੇ ਦੂਜਾ ਮੈਚ ਦਰਸ਼ਕੋ ਖੇਡਿਆ ਜਾਊਗਾ ਕੋਟਲੀ ਖੁਰਦ ਵਰਸਜ ਲਸੋਈ। ਤੀਜਾ ਮੈਚ ਲਸਾੜਾ ਗਿੱਲ ਵਰਸਜ ਫਤਿਹਪੁਰ ਬਾਣ ਤੇ ਚੌਥਾ ਮੈਚ ਖਹਿਰਾ ਵਰਸਜ ਮੌਲੀ ਬੈਦਵਾਨ। ਪੰਜਵਾਂ ਮੈਚ ਦਿੜਬਾ ਮੰਡੀ ਵਰਸਜ ਫੁੱਲੇਵਾਲ ਤੇ ਛੇਵਾਂ ਜਿਹੜਾ ਮੈਚ ਖੇਡਿਆ ਜਾਣਾ 64 ਖੇੜੀ ਵਰਸਜ ਜੀਰਕਪੁਰ। ਸੱਤਵਾਂ ਮੈਚ ਮਨੌਲੀ ਵਰਸਜ ਰਸੀਦਪੁਰ ਤੇ ਅੱਠਵਾਂ ਮੈਚ ਖੇਡਿਆ ਜਾਣਾ ਪੰਜੋਖਰਾ ਸਾਹਿਬ ਵਰਸਜ ਮਨਾਣਾ। ਨੌਵੇਂ ਮੈਚ ਦੇ ਲਈ Rajewal ਵਰਸਜ ਕੌਂਕੇ ਕਲਾਂ ਤੇ 10ਵਾਂ ਮੈਚ ਖੇਡਿਆ ਜਾਣਾ ਰੌਣੀ ਵਰਸਜ ਲੋਪੋਂ। ਇਹ ਜਿਹੜੀਆਂ ਟੀਮਾਂ ਸਾਡੇ ਕੋਲ ਅਜੇ ਤੱਕ ਪੁੱਜੀਆਂ ਨੇ, ਇਹ ਇੰਨੀਆਂ ਕਿ ਟੀਮਾਂ ਦੀਆਂ ਜੇ ਜਿਹੜੀਆਂ ਟਾਈਆਂ ਪਾਈਆਂ, ਬਾਕੀ ਆਪਾਂ ਨਾਲ ਹੁੰਦੇ ਜਿਹੜੇ ਟਾਈਆਂ ਪਾਈ ਜਾਵਾਂਗੇ ਤੇ ਸਾਰੇ ਦਰਸ਼ਕਾਂ ਨੂੰ ਕੱਲੇ ਕੱਲੀ ਕਬੱਡੀ, ਕੱਲੇ ਕੱਲੇ ਜੱਫੇ ਦਾ ਕਹਿੰਦੇ ਸਵਾਦ ਜਿਹੜਾ ਉਹ ਦਿੰਦੇ ਜਾਵਾਂਗੇ। ਮੈਚ ਜਲਦੀ ਦੇ ਨਾਲ ਕਹਿੰਦੇ ਆਪਾਂ ਸ਼ੁਰੂ ਕਰਵਾ ਦਈਏ। ਸੈਣੀ ਮਾਜਰਾ ਵਰਸਜ ਭੈਣੀ ਬਾਗਾ। ਭੈਣੀ ਬਾਗੇ ਵਾਲਿਆਂ ਦੀ ਵੀ ਕਹਿੰਦੇ ਚੜ੍ਹਾਈ ਹੈ ਕਬੱਡੀ ਦੇ ਵਿੱਚ। ਕਬੱਡੀ 75 ਕਿਲੋ ਦੀ ਕਹਿੰਦੇ ਬੜੀ ਨਾਮੀ ਟੀਮ ਹੈ ਇਸੇ ਪਿੰਡ ਦੇ। ਭੈਣੀ ਬਾਗਾ ਵਰਸਸ ਸੈਣੀ ਮਾਜਰੇ ਦਾ ਮੁਕਾਬਲਾ ਜਿਹੜਾ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ ਹੈ। ਮੇਰੇ ਤੋਂ ਖੱਬੇ ਹੱਥ ਟੀਮ ਭੈਣੀ ਬਾਗੇ ਦੀ ਤੇ ਦੂਸਰੀ ਸਾਈਡ ਜਿਹੜੀ ਟੀਮ ਪੁੱਜੀ ਹੈ ਸੈਣੀ ਮਾਜਰੇ ਪਿੰਡ ਦੀ। ਲੈ ਵੀ ਜਿੰਦਰਿਆ, ਕਿੰਨਾ ਸਮਾਂ ਇਹ ਮੈਚ ਦਾ? 10 ਕਬੱਡੀਆਂ, 10:30 ਤੇ ਕਹਿੰਦੇ 11 ਦਾ ਮੈਚ ਹੋਣਾ। 10:30 ਤੇ 11 ਦਾ ਇਹ ਮੇਰੇ ਵੀਰੋ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ।
ਉਹ ਆਹ ਟੀ ਸ਼ਰਟਾਂ ਜਿਹੀਆਂ ਬਾਹਰ ਰੱਖਦੇ ਛੋਟੇ, ਤੁਹਾਨੂੰ ਪਹਿਲਾਂ ਨਹੀਂ ਸੁਣਦਾ ਹੁੰਦਾ।
ਟੀ ਸ਼ਰਟਾਂ ਨੇ ਜਿਹੜੀਆਂ, ਕੋਈ ਵੀ ਵੀਰ ਗਰਾਊਂਡ ਦੇ ਵਿੱਚ ਕਬੱਡੀ ਵਾਲਾ ਆਪਣੀ ਟੀ ਸ਼ਰਟ ਪਾ ਕੇ ਨਾ ਆਵੇ। ਉਧਰ ਬਾਕਸ ਬਣਿਆ ਜਿੱਥੇ ਦੋਨੋਂ ਟੀਮਾਂ ਕਬੱਡੀ ਓਪਨ ਦੀਆਂ 12ਵਾਂ ਪੋਰੀਆਂ ਨੇ, ਉੱਥੇ ਆਪਣੀਆਂ ਟੀ-ਸ਼ਰਟ ਜਿਹੜੀਆਂ ਲਾ ਕੇ ਆਉਣਗੇ।
ਹਲੋ ਬੱਬੂ ਜੀ।
ਹਾਂਜੀ ਹਾਂਜੀ।
ਜਿਹੜਾ ਇਹ ਮੁੰਡਾ ਰੇਡ ਪਾ ਰਿਹਾ, ਸਰਦਾਰ ਬੂਟਾ ਸਿੰਘ ਜੀ ਸਰਪੰਚ ਸਾਹਿਬ, ਜਿਹੜਾ ਵੀ ਇਹਨੂੰ ਜੱਫੇ ਲਾਊਗਾ, ਜਿੰਨੇ ਜੱਫੇ ਲੱਗਣਗੇ ਉਨੀ 50-50 ਦੇ ਮਾਨ ਸਨਮਾਨ ਨੇ ਉਹਨਾਂ ਕਨੀਓ।
ਜਿਹਨੇ ਰੇਡ ਪਾਈ ਦੀ ਹੁਣ।
ਬਹੁਤ ਬਹੁਤ ਧੰਨਵਾਦ। ਕਹਿੰਦੇ ਭੀਮ ਨੇ ਕਬੱਡੀ ਪਾਈ ਤੇ ਭੀਮ ਨੂੰ ਜਿਹੜਾ ਵੀ ਜਾਫੀ ਜਿੰਨੇ ਜੱਫੇ ਲਾਊਗਾ ਉਨੀ 50-50 ਰੁਪਏ ਦੇ ਮਾਨ ਸਨਮਾਨ ਜਿਹੜੇ ਬੂਟਾ ਸਿੰਘ ਜੀ ਸਰਪੰਚ ਸਾਹਿਬ ਜੀ ਵੱਲੋਂ ਕਹਿੰਦੇ ਦਿੱਤੇ ਜਾਣਗੇ। ਲਓ ਇਧਰ ਦੀ ਸਾਈਡ ਆਪਾਂ ਵੇਖੀ ਵੀ ਇਹ ਨੌਜਵਾਨ ਭੈਣੀ ਵਾਲਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਬੱਡੀ 75 ਕਿਲੋ ਦਾ ਇਹ ਮੈਚ ਹੈ। ਇਸ ਤੋਂ ਬਾਅਦ ਕਬੱਡੀ ਓਪਨ ਦੀਆਂ ਦੋਨੋਂ ਟੀਮਾਂ ਮੈਂ ਵੇਖਦਾ ਵੀ ਬਿਲਕੁਲ ਰੈਡੀ ਨੇ। ਇੱਕ ਸਾਈਡ ਕਹਿੰਦੇ ਕਾਰੇ ਹੋਣੀ ਫਿਰਦੇ ਆ ਮੇਰੇ ਆਪਣੇ ਆਪ ਨੂੰ ਵਾਰਮ ਅਪ ਕਰਦੇ, ਤੇ ਦੂਸਰੀ ਸਾਈਡ ਉਹ ਟੀਮ ਜਿਹੜੀ ਟੀਮ ਨੇ ਪਿਛਲੇ ਸਾਲ ਇਸੇ ਕੱਪ ਤੇ ਕਹਿੰਦੇ ਸਿਰਾ ਕੀਤਾ। ਪਰ ਇਧਰ ਵੇਖੋ ਸੈਣੀ ਮਾਜਰੇ ਵਾਲੇ ਇਹ ਨੌਜਵਾਨ ਗੱਭਰੂ ਦੀ ਕਹਿੰਦੇ ਕਬੱਡੀ ਜਿਹੜੀ ਪੈ ਚੁੱਕੀ ਹੈ ਮੇਰੇ ਵੀਰੋ। ਭੈਣੀ ਵਾਲੇ ਹੁਣ ਚਾਰ ਜਾਫੀ ਹੈ। ਆਹ ਨੌਜਵਾਨ ਕਹਿੰਦੇ ਜਦੋਂ ਵੀ ਹੱਥ ਪਾਉਂਦਾ ਪੱਕੇ ਹੱਥ ਪਾਉਂਦਾ, ਕਿਉਂਕਿ ਪਹਿਲਾ ਮੈਚ ਵੀ ਕਹਿੰਦੇ ਨੌਜਵਾਨ ਦਾ ਤੁਸੀਂ ਦੇਖਿਆ। ਇਸ ਵੇਲੇ ਲੱਗਦਾ ਹੋਇਆ ਤਕੜਾ ਜੱਫਾ ਖੇਡ ਮੈਦਾਨ ਦੇ ਵਿੱਚ ਕਾਲੇ ਦੇ ਨਾਂ ਦੇ ਨਾਲ ਕਹਿੰਦੇ ਜਾਣਿਆ ਜਾਂਦਾ। ਇਹ ਨੌਜਵਾਨ ਜਾਫੀ ਲਾ ਤਕੜਾ ਜੱਫਾ, ਅੰਕ ਜਿਹੜਾ ਭੈਣੀ ਬਾਘੇ ਪਿੰਡ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ। ਹਮੀਦੀ ਪਿੰਡ ਹੈ ਕਹਿੰਦੇ ਇਸੇ ਨੌਜਵਾਨ ਦਾ, ਜਿੱਥੋਂ ਦਾ ਕਾਲਾ ਕਬੱਡੀ ਦਾ ਸਟਾਰ ਹੈ ਤੇ USA ਦਾ ਕਹਿੰਦੇ 10 ਸਾਲ ਦਾ ਵੀਜ਼ਾ ਲੱਗਿਆ ਕਾਲੇ ਹਮੀਦੀ ਵਾਲੇ ਦਾ। ਗੁਰਸੇਵਕ ਸਿੰਘ ਦੇ ਨਾਂ ਦੇ ਨਾਲ ਕਹਿੰਦੇ ਜਾਣਿਆ ਜਾਂਦਾ ਇਹ ਨੌਜਵਾਨ ਜਿਹੜਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਗੁਰਸੇਵਕ ਹਮੀਦੀ ਵਾਲਾ ਕਹਿੰਦੇ ਇਸ ਵੇਲੇ ਰੇਡ ਪਾ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ।
ਬੱਬੂ।
ਹਾਂਜੀ।
ਸੇਵਕ ਦੀਆਂ ਤਿੰਨ ਕਬੱਡੀਆਂ ਦੇ ਬਲਵੀਰ ਸਿੰਘ USA ਵੱਲੋਂ 200 ਰੁਪਈਆ।
ਬਈ ਵਾਹ। ਉਧਰ ਅਮਰੀਕ ਸਾਡਾ ਵੀਰ, ਕਿਉਂਕਿ Rajewal ਦਾ ਕਹਿੰਦੇ ਉਹ ਕੱਪ ਹੈ ਜਿੱਥੇ ਸੱਚੀ ਗੱਲ ਆਖਾਂ ਕਿਸੇ ਕਮੇਟੀ ਵਾਲੇ ਦਾ ਕੋਈ ਖਿਆਲ ਨਹੀਂ ਰੱਖਿਆ ਜਾਂਦਾ। ਖਿਆਲ ਰੱਖਿਆ ਜਾਂਦਾ ਤਾਂ ਸਿਰਫ ਦਰਸ਼ਕਾਂ ਦਾ ਕਹਿੰਦੇ ਰੱਖਿਆ ਜਾਂਦਾ। ਦਰਸ਼ਕੋ, ਜੇ ਤੁਹਾਨੂੰ ਸੱਚੀ ਨਜ਼ਾਰਾ ਆ ਰਿਹਾ, ਤੁਸੀਂ ਇਹ ਡਿਸਪਲਨ ਤੋਂ ਖੁਸ਼ ਹੋ, ਇੱਕ ਵਾਰੀ ਗਹਿ ਗੱਡਮੀ ਤਾੜੀ ਮਾਰ ਕੇ ਦੱਸੋ ਜ਼ੋਰਦਾਰ। ਲੈ ਵੀ ਵੀਰ ਹਰਿੰਦਰ ਪ੍ਰਧਾਨ ਸਾਹਿਬ ਕਹਿੰਦੇ ਮੇਲਾ ਆਪਣਾ ਸਫਲ ਹੈ, ਪੂਰਾ ਮੇਲਾ ਸਫਲ ਹੈ, ਕਿਉਂਕਿ ਦਰਸ਼ਕਾਂ ਦੇ ਨਾਲ ਕਹਿੰਦੇ ਮੇਲੇ ਜਿਹੜੇ ਸੋਹੰਦੇ ਹੈ। ਗੱਲ ਸੱਚੀ ਕਹਿਣੀ ਬਣਦੀ ਹੈ, ਦੁਨੀਆ ਜੀਪਾਂ ਰੱਖ ਦਿੰਦੀ ਹੈ ਬੈਸਟ ਨੂੰ, ਟਰੈਕਟਰ ਰੱਖ ਦਿੰਦੇ ਨੇ, ਗੱਡੀਆਂ ਰੱਖ ਦਿੰਦੇ ਆ, ਪਰ ਡਿਸਪਲਨ ਨਹੀਂ ਉੱਥੇ ਕੋਈ ਆਉਂਦਾ।
ਬੱਬੂ ਜੀ,
ਡਿਸਪਲਨ ਜਿਹੜਾ ਅੱਜ Rajewal ਦੇ ਖੇਡ ਗਰਾਊਂਡ ਵਿੱਚ ਕਹਿੰਦੇ ਜਿੰਨੀਆਂ ਵੀ ਕਲੱਬਾਂ ਪੁੱਜੀਆਂ ਨੇ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਲੱਬਾਂ ਵਾਲਿਆਂ ਨੂੰ ਵੀ ਇੱਥੋਂ ਕੁਝ ਨਾ ਕੁਝ ਜ਼ਰੂਰ ਸਿੱਖ ਕੇ ਜਾਇਓ, ਕੁਝ ਨਾ ਕੁਝ ਜ਼ਰੂਰ ਜਿਹੜਾ ਸਿੱਖ ਕੇ ਜਾਇਓ।
ਅਰਸ਼ ਬੱਬੂ ਜੀ,
ਹਾਂਜੀ ਵੀਰ ਜੀ।
ਅਰਸ਼ਦੀਪ USA ਜੋ।